ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਸਾਰੇ ਵਧੀਆ ਤੰਦਰੁਸਤ ਹੋਣਗੇ। ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਜੀ, ਵਧੀਆ ਰੱਖੇ। ਤੇ ਅੱਜ ਦੀ ਸ਼ੁਰੂਆਤ ਹੈਗੀ ਵਲੌਗ ਦੀ ਜੀ, ਜਿਹੜਾ ਆਪਾਂ ਕੁੱਤੇ ਦੇ ਨਾ ਕੰਨ ਇੱਧਰੋਂ ਗਲੇ ਆ ਇੱਕ ਸਾਈਡ, ਇੱਧਰ ਆ ਦੇਖੋ ਦਿਸਦਾ ਤੁਹਾਨੂੰ ਇੱਕ ਸਾਈਡ, ਜਿੱਥੇ ਪਰਸੋਂ ਤੇ ਕੱਲ੍ਹ ਦਵਾਈ ਪਾ ਕੇ ਆਈ ਸੀ ਜੀ। ਅੱਜ ਪਹਿਲਾਂ ਸਵੇਰੇ ਮੈਂ ਇਹੀ ਰੋਟੀ ਬਣਾ ਕੇ ਇਹਨਾਂ ਨੂੰ ਪਹਿਲਾਂ ਮੈਂ ਦਵਾਈ ਪਾਉਣ ਗਈ ਇਹਨੂੰ। ਮੈਂ ਕਿਹਾ ਦੇਖਾਂ ਜ਼ਖਮ, ਕੱਲ੍ਹ ਸ਼ਾਮੀਂ ਵੀ ਨਹੀਂ ਜਾ ਹੋਇਆ ਹੈਗਾ। ਜ਼ਖਮ ਦੇਖ, ਆਹ ਰੇਲ ਤਾਂ ਕਾਹਦੀ, ਇਹ ਬਹੁਤ ਸ਼ੈਤਾਨ ਆ। ਆ ਗਈ ਵੱਡੀਆਂ, ਇਹਦੀ ਭੈਣ ਆ ਗਈ ਹੈ ਜੀ। ਤੇ ਆਹ ਇਹ ਵਿਚਾਰੇ ਦੇ ਪਤਾ ਨਹੀਂ ਕੀ ਲੱਗਾ, ਜ਼ਖਮ ਕਾਹਦਾ ਹੋਇਆ ਆ। ਤੇ ਮੈਂ ਕਿਹਾ ਪਹਿਲਾਂ ਦਵਾਈ ਇਹਦੇ ਪਾ ਕੇ ਮੈਂ ਰੋਟੀ ਪਾਈ, ਨਾਲੇ ਫਿਰ ਮੈਂ ਦਵਾਈ ਪਾਉਣ ਗਈ। ਬੜੀ ਮੁਸ਼ਕਲ ਦਵਾਈ ਪਾਈ, ਕੋਈ ਫੜਦਾ ਵੀ ਨਹੀਂ ਸੀ। ਕਿੰਨੇ ਮੈਂ ਕਿਹਾ ਇਹਨੂੰ ਫੜਿਓ ਮਾੜਾ ਜਿਹਾ, ਵੀ ਉੱਪਰ ਮੈਂ ਸਪਰੇਅ ਕਰ ਦਿੰਦੀ ਹਾਂ ਨਾ। ਤੇ ਕੋਈ ਆਖੇ ਆਹ ਸਪਰੇਅ ਮੈਂ ਲੈ ਕੇ ਆਂਦੀ ਜੀ ਇਹਨਾਂ ਕੁੱਤਿਆਂ ਦੇ ਉੱਪਰ ਪਾਉਣ ਨੂੰ, ਜਾਂ ਜ਼ਖਮਾਂ ਦੇ ਉੱਪਰ ਜਾਂ ਕੀੜੇ ਪੈਂਦੇ ਹੁੰਦੇ ਆ। ਤੇ ਇਹ ਨਾ ਮੈਂ ਦੱਸਿਆ ਸੀ ਕਿਸੇ ਨੇ ਵੀ ਇਹ ਸਪਰੇਅ ਲੈ ਕੇ ਆਈਂ। ਤੇ ਇਹ ਸਪਰੇਅ ਹੁਣ ਮੈਂ ਲਿਆ ਕੇ ਰੱਖੀ ਇਹਨਾਂ ਵਾਸਤੇ, ਤੇ ਇਹਨਾਂ ਦੇ ਪਾਏ ਦੇ ਮਾਲਕ ਰੱਬ ਕਰੇ ਛੇਤੀ ਛੇਤੀ ਆਰਾਮ ਆ ਜਾਵੇ।
ਅਸੀਂ ਲੱਗੇ ਬਨਾਨਾ ਸ਼ੇਕ ਬਣਾਉਣ।
ਘਰ ਆ ਕੇ ਤੇ ਕਹਿੰਦਾ ਬਨਾਨਾ ਸ਼ੇਕ ਪੀਣਾ ਹੈ।
ਹੈਂ?
ਤੇ ਮੈਂ ਕਿਹਾ ਚਲੋ ਬਣਾ ਆਪਾਂ ਹੁਣ ਬਨਾਨਾ ਸ਼ੇਕ ਬਣਾਉਣ ਲੱਗੀ ਹਾਂ ਮੈਂ।
ਕੇਲੇ ਆਪਾਂ ਲੈ ਲੈਣੇ।
ਉਹਨੇ ਕੁਛ ਖਾਧਾ ਪੀਤਾ ਨਹੀਂ ਸੀਗਾ, ਚਾਹ ਤਾਂ ਹੁਣ ਬਿਲਕੁਲ ਛੱਡੀ ਹੋਈ, ਰੋਟੀ ਘੱਟ ਵੱਧ ਹੀ ਖਾਂਦਾ ਆ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਤੁਹਾਨੂੰ ਬਣਾ ਦਿੰਦੀ ਹਾਂ।
ਹੈਂ?
ਸਹੀ ਸਹੀ ਹੈ।
ਹਾਂ, ਸਹੀ ਹੋ। ਚਾਰ ਕੇਲੇ ਹੋ ਗਏ। ਹੁਣ ਪਾਵਾਂਗੇ ਦੁੱਧ। ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਥੋੜ੍ਹਾ ਪਾਣੀ, ਥੋੜ੍ਹੀ ਵਿੱਚ ਪਾਉਣੀ ਚੀਨੀ। ਚੀਨੀ ਵਿੱਚ ਪਾ ਦੇਣੀ ਹੈ। ਹੁਣ ਇਹਨੂੰ ਗ੍ਰਾਈਂਡ ਕਰ ਲੈਣਾ ਮਿਕਸਚਰ ਨਾਲ। ਆਹ ਲੱਗਣਾ ਨਹੀਂ ਇਹਨੂੰ। ਇਹ ਚੁੱਪ ਕਰ ਜਾ ਤਾਂ। ਆਹ ਪਲੱਗ ਲਾਉਣਾ ਪੈਣਾ ਨਾ, ਫੇਰ ਲੱਗਣਾ ਆਹ। ਹੁਣ ਲੱਗੂਗਾ। ਹੁਣ ਗ੍ਰਾਈਂਡ ਕਰ ਦੇਣਾ।
ਬਨਾਨਾ ਸ਼ੇਕ ਬਣ ਗਿਆ ਆਪਣਾ। ਦੇਖੋ ਕਿੰਨਾ ਵਧੀਆ ਬਣਿਆ। ਲੈ ਪੰਕਜ।
ਤੇ ਅਸੀਂ ਗਏ ਸੀਗੇ ਕਿਤੇ ਜੀ, ਹੁਣ ਵਾਪਸ ਆਉਂਦੇ ਪਏ, ਕੰਮ ਸੀ ਸਾਨੂੰ ਜ਼ਰੂਰੀ ਕਿਤੇ, ਤਾਂ ਅਸੀਂ ਗਏ ਸੀਗੇ। ਤੇ ਹੁਣ ਉਹ ਵਾਪਸ ਆਉਂਦੇ ਪਏ ਆ ਜੀ। ਇਹਦਾ ਨਾ ਕਾਫੀ ਏਰੀਆ ਪਿੱਛੇ ਜਿਹਾ ਨੂੰ ਜਾ ਕੇ ਪੈ ਜਾਂਦਾ ਇਹ, ਬਾਈਪਾਸ ਤੋਂ ਪਿੱਛੇ, ਪਰ ਉੱਥੇ ਵੀ ਲੋਕਾਂ ਨੇ ਕੋਠੀਆਂ ਪਾਈਆਂ ਆ। ਮੈਂ ਉਹੀ ਗੱਲ ਕਰਦੀ ਪਈ, ਮੈਂ ਕਿਹਾ ਆਪਾਂ ਪਿੰਡ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਨੂੰ ਫਿਰ ਵੀ ਲੱਗਦਾ ਹਾਂ ਬਾਜ਼ਾਰ ਦੂਰ ਹੈ ਜਾਂ ਕਿੱਦਾਂ ਆ, ਵੀ ਇੰਨਾ ਇਹ ਪਿੱਛੇ ਜਾ ਕੇ ਰਹਿੰਦੇ ਲੋਕੀ। ਤੇ ਇਹਦੇ ਰਿਹਾਇਸ਼ ਤੋਂ ਕਾਫੀ ਦੂਰ ਪਿੱਛੇ ਜਾ ਕੇ ਪੈ ਜਾਂਦੇ ਇਹ। ਤੇ ਇੱਧਰ ਪੈਂਦਾ ਜੀ ਇਹ ਚੋਗਾ ਸਾਈਡ। ਉਹ ਤੇ ਖੇਤ ਖੇਤ ਜਿਹੇ ਸਾਰੇ ਪਾਸੇ ਕੋਠੀਆਂ ਪਾਈਆਂ, ਲੋਕਾਂ ਰਹਿਣ ਡਏ ਆ। ਹਾਈਵੇ ਕਾਫੀ ਦੂਰ ਤੱਕ ਹੈ, ਦੂਰ ਇਹਨਾਂ ਤੋਂ ਕਾਫੀ ਦੂਰ ਹੈ ਜੀ, ਤੇ ਤਾਂ ਵੀ ਰਹਿਣ ਡਏ ਆ ਜੀ ਇਹ। ਅਸੀਂ ਹੁਣ ਘਰ ਆ ਗਏ ਆ। ਟਾਈਮ ਹੋ ਗਿਆ 2:15 ਦਾ। ਤੇ ਹੁਣ ਚਾਹ ਬਣਾ ਕੇ ਪੀਂਦੇ ਆ। ਚਾਹ ਬਣਾ ਕੇ ਪੀ ਕੇ ਤੇ ਫਿਰ ਕੋਈ ਕੰਮ ਕਾਰ ਕਰਦੇ ਆ। ਕੰਮ ਤਾਂ ਕਿੰਨੇ ਕਰਨ ਵਾਲੇ ਆ, ਪਰ ਸਿਹਤ ਨਹੀਂ ਸਹੀ ਹੈਗੀ, ਕੰਮ ਕੋਈ ਹੁੰਦਾ ਹੀ ਨਹੀਂ ਹੈਗਾ ਜੀ। ਪਤਾ ਨਹੀਂ ਕੀ ਹੋਇਆ। ਆ ਸੈਨਾ ਮੈਨਾ, ਆ ਜਾ ਕੁਲਮੁਲ। ਦੇਖੋ ਸੈਨਾ ਮੈਨਾ ਸੰਗਤ ਬੈਠੀ ਹੈ ਜੀ।
ਛੋਲੇ ਥੋੜ੍ਹੇ ਲਿਆਂਦੇ ਸੀ?
ਨਹੀਂ, ਕਿਲੋ ਲੈ ਕੇ ਆਂਦੇ ਸੀਗੇ।
ਆਹ ਕਿਲੋ ਲਿਆਂਦੇ ਸੀ?
ਕਿਲੋ ਲਿਆਂਦੇ ਸੀਗੇ। ਕਿਲੋ ਥੋੜ੍ਹੇ ਆ?
ਅੱਗੇ ਤਾਂ ਕਿੰਨੇ ਹੁੰਦੇ ਆ ਆਪਣੇ?
ਪਹਿਲੇ ਪਏ ਹੁੰਦੇ ਸੀ, ਹੁਣ ਐਤਕੀ ਫਿਰ ਪਵਾ ਨਹੀਂ ਸੀ ਹੋਇਆ ਸੌਦਾ ਪਿਛਲੇ ਮਹੀਨੇ।
ਉਹ ਕਿੱਥੇ ਗਏ?
ਕਿਹੜੇ?
ਜਿਹੜੇ ਪਹਿਲੇ ਪਏ ਸੀ।
ਪਹਿਲੇ ਹੈ ਹੀ ਨਹੀਂ ਸੀ, ਖਤਮ ਹੀ ਸੀ ਸਾਰੇ। ਪਹਿਲੇ ਕਿੱਥੋਂ ਆ ਗਏ? ਉਹ ਕਿਲੋ ਕਿਲੋ ਲੈ ਕੇ ਆਂਦੀਆਂ ਮੈਂ ਦਾਲਾਂ ਸਾਰੀਆਂ। ਤੇ ਚਲੋ ਬਾਕੀ ਕੰਟੀਨਿਊ ਰੱਖਿਓ ਆਪਣੇ ਵਲੌਗ ਨੂੰ।
ਤੇ ਸਾਰੇ ਜਣੇ ਬਲੌਗ ਦੇਖਿਆ ਕਰੋ ਜੀ, ਲਾਈਕ ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਸੰਗਤ, ਭੋਲੂ, ਓ ਭੋਲੂ, ਉਹ ਕਿੱਦਾਂ ਬੈਠੇ ਨਿਗਾਹ ਲਾ ਕੇ। ਆ ਜਾ, ਕੀ ਖਾਣਾ? ਕੀ ਖਾਣਾ ਆ? ਭੁੱਖ ਲੱਗੀ ਆ ਹੁਣ? ਹੁਣ ਇਹਨਾਂ ਨੂੰ ਖਾਣਾ ਦਾਣਾ ਪਾਈਏ, ਰੋਟੀ ਪਾਣੀ ਖਾਣ ਇਹ, ਤੇ ਆਪਾਂ ਵੀ ਚਾਹ ਪਾਣੀ ਪੀਂਦੇ ਆ ਜੀ। ਹੁਣ ਲੱਗੇ ਭੋਲੂ ਨੂੰ ਰੋਟੀ ਪਾਉਣ ਡੌਗੀਆਂ ਨੂੰ। ਰੋਟੀ ਦਾ ਟਾਈਮ ਇਹਨਾਂ ਦਾ ਹੋ ਗਿਆ ਜੀ। ਰੋਟੀ ਪਾਈ ਉੱਦਾਂ। ਆ ਜਾਓ ਬਈ, ਰੋਟੀਆਂ ਖਾਈਏ ਆਪਾਂ। ਖੁੱਲ੍ਹਾ ਕਿੱਧਰ ਪਾਸੇ? ਖੁੱਲ੍ਹਾ ਕਿੱਧਰ ਪਾਸੇ ਇਹ? ਇੱਧਰ ਖੁੱਲ੍ਹਿਆ। ਆ ਜਾਓ ਬਈ, ਲੜਾਈ ਨਹੀਂ ਕਰਨੀ ਅੱਛਾ ਕਿਸੇ ਨੇ। ਰੋਟੀ ਖਾ ਲੋ। ਚਲੋ ਹੁਣ ਲਾਜ ਨੇ ਖਾ ਲੈਣੀ ਰੋਟੀ। ਪੂਰੀ ਕਿੱਦਾਂ ਬੈਠੀ ਹੈ ਇੱਧਰ? ਤੂੰ ਰੋਟੀ ਖਾਣੀ? ਜਿਮੂ, ਤੂੰ ਵੀ ਖਾ ਲੈ ਪੁੱਤ।
ਦਹੀਂ ਹੈਗਾ ਇਹਨਾਂ ਦਾ?
ਦੁੱਧ ਪਾਤਾ ਮੈਂ ਮਾੜਾ ਜਿਹਾ, ਮੈਂ ਕਿਹਾ ਰੋਟੀ ਖਾ ਲੈਣੀ ਆ ਇਹ।
ਨਹੀਂ, ਦਹੀਂ ਲੈ ਆਇਆ।
ਨਹੀਂ, ਹੁਣ ਕਿਹੜਾ ਲੈਣ ਜਾਵੇ, ਉਹਨੇ ਖਾ ਲੈਣੀ ਹੁਣ। ਤੇ ਆਹ ਬਣਾਈ ਅਸੀਂ ਚਣਿਆਂ ਦੀ ਦਾਲ ਸਬਜ਼ੀ, ਜੋ ਕਿੰਨੀ ਵਧੀਆ ਬਣੀ ਜੀ ਸਬਜ਼ੀ ਚਣਿਆਂ ਦੀ। ਹੁਣ ਲੱਗੇ ਰੋਟੀ ਖਾਣ ਅਸੀਂ। ਰੋਟੀ ਖਾਣ ਲੱਗੀ ਮੈਂ, ਟੇਸਟ ਕਰਨ ਲੱਗੀ ਆ ਜੀ, ਵਧੀਆ ਬਣੀ ਆ। ਲੂਣ ਮਿਰਚ ਚੈੱਕ ਕਰਨ ਲੱਗੇ ਆ। ਇਹ ਬਣਾਈ ਹੈ ਇਹਨਾਂ ਪਾਪਾ ਨੇ ਬਣਾਈ ਹੈ। ਮੈਂ ਚਲੀ ਗਈ ਸੀ ਲੂਸੀ ਨੂੰ, ਸਤਸੰਗ ਸੁਣਨ ਗਈ ਸੀਗੀ ਅਸੀਂ। ਮੈਂ ਗਈ ਹਾਂ 4, 4:15। ਨਹੀਂ ਪਤਾ ਉਹਨੂੰ ਖਾਣ ਦੀ ਰੋਟੀ ਘੂੰ ਘੂੰ ਕਰਦੀ ਆ। ਖਾ ਲਾ ਪੁੱਤ, ਖਾ ਲਾ। ਰੋਮੀ, ਤੇਰੇ ਪੈ ਜਾਣੀ ਅੱਛਾ ਫੇਰ। ਤੂੰ ਕੱਲੀ ਬੰਨੀ ਆ? ਤੂੰ ਖਾਈ ਜਾ ਆਪਣੀ ਰੋਟੀ। ਮੈਂ ਪਰੇਸ਼ਾਨ ਕੇ ਦੱਸ ਆਉਂਦੀ ਆ ਤੇ ਮੈਂ ਕੱਲੀ ਖਾਵਾਂ। ਤੈਂ ਤੇ ਖਾ ਲੈ ਇੱਕ ਪਾਸਾ, ਲੈ ਖਾ ਲੈ। ਤੇ ਜੇ ਉੜੇ ਤਾਂ ਤੇਰੇ ਪੈ ਜਾਣਗੇ ਤੇ ਦੇਖੀਂ ਫੇਰ। ਉਹਨੇ ਭੁੱਖ ਨਹੀਂ ਲੱਗਦੀ ਤੈਨੂੰ? ਹੁਣ ਵੱਖਰੀ ਵੱਖਰੀ ਰੋਟੀ ਉਹਨਾਂ ਦੀ ਕਰ ਦਿੱਤੀ ਮੈਂ ਭੂਤਨੀਆਂ ਦੇ। ਔਰ ਜਿਹੜੀ ਕਾਲੀ ਹੈ ਨਾ, ਇਹ ਬਹੁਤ ਸ਼ੈਤਾਨ ਆ, ਰੋਟੀ ਨੀ ਉਹਨਾਂ ਨੂੰ ਖਾਣ ਦਿੰਦੀ। ਤੇ ਮੈਂ ਚਲੀ ਗਈ ਸੀ ਸਤਸੰਗ ਸੁਣਨ, ਤੇ ਹੁਣ ਹੋ ਗਏ ਆ 6:30, 4:15 ਵਜੇ ਗਈ ਸੀ, 6:30 ਹੋ ਗਏ। ਤੇ ਸਾਜਰੇ ਪਾਪਾ ਨੇ ਬਣਾ ਲਈ ਸੀ ਮੇਰੇ ਆਉਂਦਿਆਂ ਨੂੰ। ਹੁਣ ਮੈਂ ਚੈੱਕ ਕਰਾਂ ਕਿੱਦਾਂ ਸਬਜ਼ੀ ਬਣੀ ਹੈ ਜੀ। ਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ। ਕੁੱਤਿਆਂ ਦਾ ਰੋਟੀ ਪਾਣੀ ਹੋ ਗਿਆ ਹੈ ਜੀ, ਤੇ ਹੁਣ ਅਸੀਂ ਆਪਣੇ ਵਾਸਤੇ ਰੋਟੀ ਬਣਾਉਣ ਲੱਗੇ ਹਾਂ। ਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ ਸਾਡਾ, ਤੇ ਅੱਜ ਕੰਮ ਲੇਟ ਆ ਸਾਡਾ ਥੋੜ੍ਹਾ ਜਿਹਾ। ਪਰ ਫਿਰ ਸਾਗਰ ਆਇਆ ਨਹੀਂ ਹਜੇ, ਤੇ ਪੰਕਜ ਤੈਨੂੰ ਪਤਾ ਬਿਮਾਰ ਹੋਇਆ ਹੈ, ਤੇ ਉਹ ਕਹਿੰਦਾ ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਂ ਖਿਚੜੀ ਖਾਣੀ ਆ। ਤੇ ਚਲ ਹੁਣ ਰੋਟੀ ਬਣਾ ਕੇ ਤੇ ਬਸ ਫਿਰ ਮੈਂ ਖਿਚੜੀ ਬਣਾਉਂਦੀ ਆ। ਤੇ ਪਹਿਲਾਂ ਰੋਟੀਆਂ ਲਾਈਏ। ਬਸ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਮੇਰੇ ਬੱਚਿਆਂ ਨੂੰ ਆਰਾਮ ਆ ਜਾਵੇ, ਠੀਕ ਹੋ ਜਾਵੇ ਮੇਰਾ ਬੱਚਾ। ਕੋਈ ਨਿਆਣੇ ਹੱਸਦੇ ਖੇਡਦੇ ਚੰਗੇ ਲੱਗਦੇ ਆ, ਮਾੜਾ ਜਿਹਾ ਕੁਛ ਹੁੰਦਾ ਤੇ ਵੀ ਅਸੀਂ ਕਹਿੰਦੇ ਬੱਚਿਆਂ ਨੂੰ ਕੱਖ ਨਾ ਹੋਵੇ, ਸਾਨੂੰ ਜੋ ਮਰਜ਼ੀ ਹੋ ਜਾਵੇ, ਬੱਚਿਆਂ ਦਾ ਦੁੱਖ ਨਹੀਂ ਦੇਖ ਹੁੰਦਾ ਜੀ। ਤੇ ਇਹਨਾਂ ਨੂੰ ਕੁਛ ਵੀ ਨਹੀਂ ਦਾ ਬਾਲ ਵੀ ਨਾ ਵਿੰਗਾ ਹੋਵੇ ਬੱਚਿਆਂ ਦਾ, ਬਸ ਤੰਦਰੁਸਤ ਰਹਿਣ, ਹੱਸਦੇ ਖੇਡਦੇ ਸੋਹਣੇ ਲੱਗਦੇ ਬੱਚੇ। ਤੇ ਹੁਣ ਮੈਂ ਰੋਟੀਆਂ ਬਣਾਉਂਦੀ ਹਾਂ। ਤੇ ਸਤਸੰਗ ਗਏ ਸੀ, ਚਲੋ ਕੋਈ ਘੜੀ ਮਹਾਰਾਜ ਦੇ ਨਾਮ ਵੀ ਲੇਖੇ ਲਾਉਣੀ ਚਾਹੀਦੀ ਆ। ਘਰਾਂ ਦੇ ਕੰਮਾਂ ਤਾਂ ਇੱਦਾਂ ਮੁੱਕਦੇ ਨਹੀਂ, ਧੰਦੇ ਸਾਰਾ ਦਿਨ ਮੁੱਕਣੇ ਹੀ ਨਹੀਂ, ਜਿੰਨੇ ਮਰਜ਼ੀ ਕਰੀ ਚਲੋ, ਤੇ ਪਰ ਇਹ ਕਿਸੇ ਗਿਣਤੀ ਵਿੱਚ ਨਹੀਂ ਆਉਂਦੇ। ਤਾਂ ਕਰਕੇ ਮੈਂ ਕਿਹਾ ਸੋਚਿਆ ਅੱਜ ਮੈਂ ਜਾ ਹੀ ਆਉਣਾ, ਸਤਸੰਗ ਸੁਣ ਆਉਣਾ ਘੜੀ ਘੰਟਾ। ਨਾਲੇ ਬੰਦੇ ਦਾ ਰੱਬ ਲੇਖੇ ਲੱਗਦਾ ਹੈ, ਰੱਬ ਦੇ ਲੇਖੇ ਘੜੀ ਘੰਟਾ ਲੱਗਦਾ ਹੈ। ਚਲੋ ਆ ਗਏ ਸੀ ਟਾਈਮ ਦੇ ਨਾਲ। ਫਿਰ ਆ ਕੇ ਮੈਂ ਕੁੱਤੇ ਰੋਟੀ ਪਾਣੀ ਪਾਇਆ, ਰੋਟੀ ਪਾਣੀ ਪਾ ਕੇ ਤੁਹਾਨੂੰ ਮੈਂ ਕਿਹਾ ਰੋਟੀ ਬਣਾ ਲਵਾਂ। ਤੇ ਹੁਣ ਖਿਚੜੀ ਬਣਾਉਣੀ ਆ ਰੋਟੀ ਤੋਂ ਬਾਅਦ ਵਿੱਚ। ਤੇ ਸਾਗਰ ਹਜੇ ਆਇਆ ਨਹੀਂ ਹੈਗਾ, ਸਾਗਰ ਨੂੰ ਵੀ ਠੀਕ ਨਹੀਂ ਹੈਗਾ, ਉਹਦਾ ਮੂੰਹ ਪੱਕਾ ਆ। ਸਵੇਰੇ ਰੋਟੀ ਵੀ ਨਹੀਂ ਲੈ ਕੇ ਗਿਆ ਉਹ, ਕਹਿੰਦਾ ਰੋਟੀ ਨੀ ਮੰਮੀ ਮੈਂ ਲੈ ਕੇ ਜਾਣੀ ਹੈਗੀ, ਮੇਰੇ ਤੋਂ ਰੋਟੀ ਨਹੀਂ ਖਾ ਹੁੰਦੀ ਹੈਗੀ। ਸਵੇਰੇ ਚਾਹ ਠੰਡੀ ਕਰਕੇ ਘੁੱਟ ਕੇ ਉਹਨੂੰ ਪਿਲਾਈ ਬਸ, ਰੋਟੀ ਲੈ ਕੇ ਨਹੀਂ ਗਿਆ ਅੱਜ। ਤੇ ਹੁਣ ਹਜੇ ਆਇਆ ਨਹੀਂ ਹੈਗਾ, ਆਉਣਾ ਹਜੇ। ਦੇਖਦੇ ਵੀ ਕੀ ਕਹਿੰਦਾ ਖਾਣ ਨੂੰ, ਫਿਰ ਉਹਨੂੰ ਬਣਾ ਦੇਵਾਂਗੇ ਜੋ ਖਾਣ ਨੂੰ ਕਹੂਗਾ। ਤੇ ਆਪਣੇ ਵਾਸਤੇ ਰੋਟੀਆਂ ਲਾ ਲਈਆਂ, ਕੁੱਤਿਆਂ ਵਾਸਤੇ ਦੋ ਚਾਰ ਵੱਧ ਰੋਟੀਆਂ ਲਾ ਲਈ ਦੀਆਂ ਅਸੀਂ। ਕੋਈ ਛੋਟੇ ਬੱਚੇ ਰਾਤ ਨੂੰ ਕਈ ਵਾਰ ਭੁੱਖੇ ਹੋ ਜਾਂਦੇ ਆ, ਤਾਂ ਕਰਕੇ ਫਿਰ ਰਾਤ ਨੂੰ ਇੱਕ ਦੋ ਰੋਟੀਆਂ ਹੈ ਨਾ ਚੂਰ ਕੇ ਰੱਖ ਦੇ ਦੀਆਂ ਅਸੀਂ, ਜਦੋਂ ਭੁੱਖ ਲੱਗਦੀ ਫਿਰ ਖਾ ਲੈਂਦੇ, ਕਿਉਂ ਬੱਚੇ ਛੋਟੇ ਆ ਨਾ, ਭੁੱਖ ਲੱਗ ਜਾਂਦੀ ਉਹਨਾਂ ਨੂੰ। ਤੇ ਤਾਂ ਕਰਕੇ
ਹੁਣ ਮੈਂ ਲੱਗੀ ਖਿਚੜੀ ਬਣਾਉਣ ਜੀ। ਪੰਕਜ ਕਹਿੰਦਾ ਮੈਂ ਰੋਟੀ ਨਹੀਂ ਖਾਣੀ ਹੈਗੀ, ਖਿਚੜੀ ਮੈਨੂੰ ਬਣਾ ਦਿਓ। ਹੁਣ ਮੈਂ ਖਿਚੜੀ ਬਣਾਉਣ ਲੱਗੀ ਹਾਂ। ਰੋਟੀ ਬਣਾ ਲਈ ਆ ਮੈਂ, ਹੁਣ ਖਿਚੜੀ ਦਾ ਕੰਮ ਹੋਣ ਲੱਗਾ। ਤੂੰ ਨਾ ਮੈਂ ਕੀ ਟੋਲਦੀ ਹੈ ਪੁੱਤ? ਆਈ ਕੀ ਟੋਲਦਾ ਕੰਮ ਆ? ਖਿਚੜੀ ਖਾਣੀ ਤੂੰ? ਹੋਰ ਰੋਮ ਪੁੱਤ ਓਏ। ਖਿਚੜੀ ਬਣਾ ਕੇ ਫਿਰ ਨਹਾ ਕੇ ਤੇ ਫਿਰ ਮੈਂ ਰੋਟੀ ਖਾਣੀ ਹੈ। ਸਾਡੇ ਬਲੌਗ ਤੁਹਾਨੂੰ ਕਿੱਦਾਂ ਲੱਗਦਾ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਜੀ। ਵੀਡੀਓ ਦੇਖ ਕੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਣੇ। ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਜਿਹਨਾਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ।
ਹੁਣ ਰੋਟੀ ਬਣਾ ਕੇ, ਕੁੱਤਿਆਂ ਦਾ ਕੰਮ ਨਿਬੇੜ ਕੇ, ਰੋਟੀ ਪਾਣੀ ਦਾ, ਰੋਟੀ ਬਣਾ ਕੇ, ਹੁਣ ਨਹਾ ਕੇ ਤੇ ਹੁਣ ਮੈਂ ਕਿਹਾ ਮਹਾਂਮਾਈ ਦੀ ਜੋਤ ਕਰ ਦਈਏ। ਤੇ ਇਹ ਤਾਂ ਕੰਮ ਜ਼ਰੂਰੀ ਆ ਕਿ ਜਿੰਨੇ ਮਰਜ਼ੀ ਸਾਧਨ ਧੰਦੇ ਕਰ ਲਓ, ਕਿਸੇ ਗਿਣਤੀ 'ਚ ਕਿਸੇ ਲੇਖੇ ਨਹੀਂ ਹੈਗਾ। ਮਹਾਰਾਜ ਦਾ ਨਾਂ ਲੈਣਾ ਰੱਬ ਦਾ ਘੜੀ ਉਹੀ ਲੇਖੇ ਲੱਗਦਾ ਜੀ। ਤੇ ਅੱਜ ਸੀਗਾ ਤੀਜਾ ਨਰਾਤਾ ਜੀ, ਤੇ ਤੀਜੇ ਨਰਾਤੇ ਦੀ ਸ਼ਾਮ ਦੀ ਜੋਤ ਮੈਂ ਕਰਦੀ ਪਈ ਹਾਂ। ਪਹਿਲਾਂ ਮਹਾਂਮਾਈ ਦਾ ਨਾਮ ਲੈ ਕੇ ਉਹਨਾਂ ਨੂੰ ਧਿਆ ਕੇ ਸਭ ਦੀ ਸੁੱਖ ਮੰਗੀ ਦੀ ਬਸ। ਹਰ ਵੇਲੇ ਮੈਂ ਸ਼ਾਮ ਨੂੰ ਸਵੇਰੇ ਹਰ ਵੇਲੇ ਇਹੀ ਸੁੱਖ ਮੰਗਦੀ ਵੀ ਪਰਮਾਤਮਾ ਸਭ ਦਾ ਭਲਾ ਕਰੀ, ਸਰਬੱਤ ਦਾ ਭਲਾ ਕਰੀ ਤੇ ਸਭ ਨੂੰ ਤੰਦਰੁਸਤੀ ਦੇਵੀਂ ਤੇ ਕਿਸੇ ਨੂੰ ਕੁਛ ਨਾ ਹੋਵੇ। ਹੱਸਦੇ ਖੇਡਦੇ ਸਾਰੇ ਸੋਹਣੇ ਲੱਗਦੇ ਆ, ਕੋਈ ਬੁਲਾਵੇ ਕੋਈ ਨਾ ਬੁਲਾਵੇ, ਆਪਣੇ ਆਪਣੇ ਜਗ੍ਹਾ ਸਾਰੇ ਰਾਜੀ ਖੁਸ਼ੀ ਰਹਿਣ ਜੀ।
ਤੰਦਰੁਸਤੀ ਬਖਸ਼ੇ, ਬਸ ਠੰਡੀਆਂ ਹਵਾਵਾਂ ਆਉਣ ਸਾਰਿਆਂ ਵੱਲੋਂ ਜੀ। ਤੇ ਮਹਾਮਾਈ ਸਭ ਤੇ ਮਿਹਰਾਂ ਦਾ ਹੱਥ ਭਰਿਆ ਹੱਥ ਰੱਖੇ, ਮਿਹਰਾਂ ਭਰਿਆ ਹੱਥ ਰੱਖੇ ਜੀ ਸਿਰ ਤੇ। ਸੱਤਿਆ ਸਦਕ ਸੇਵਾ ਸਿਮਰਨ ਬਖਸ਼ੇ ਸਾਰਿਆਂ ਨੂੰ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੇ ਜੀ। ਤੇ ਬਸ ਇਹ ਅਰਦਾਸਾਂ ਬੇਨਤੀਆਂ ਮੇਰੀਆਂ ਮਹਾਮਾਈ ਅੱਗੇ ਹੁੰਦੀਆਂ, ਮਹਾਮਾਈ ਮਿਹਰਾਂ ਹੀ ਕਰੀਂ, ਬਸ ਸਭ ਦਾ ਭਲਾ ਹੀ ਕਰੀਂ। ਜਿਹੜਾ ਵਕਤ ਬੀਤ ਗਿਆ ਚੰਗਾ ਬੀਤ ਗਿਆ, ਆਉਣ ਵਾਲਾ ਵਕਤ ਚੰਗਾ ਲੈ ਕੇ ਆਈਂ ਮਹਾਮਾਈ। ਖੁਸ਼ੀਆਂ ਖੇੜੇ ਬਖਸ਼ੀਂ ਸਾਰਿਆਂ ਨੂੰ। ਤੇ ਜੋਤ ਹੁਣ ਮੈਂ ਕਰ ਲਈ ਹੈ ਮਹਾਮਾਈ ਦੀ, ਤੇ ਮਹਾਮਾਈ ਦਾ ਨਾਂ ਲੈ ਲਿਆ, ਮਹਾਮਾਈ ਮਿਹਰ ਕਰੇ ਜੀ।
ਤੇ ਰੋਟੀ ਬਣ ਗਈ ਆ, ਜੋਤ ਆਪਾਂ ਕਰ ਦਿੱਤੀ ਮਹਾਮਾਈ ਦੀ, ਤੇ ਹੁਣ ਮੈਂ ਲੱਗੀ ਰੋਟੀ ਖਾਣ। ਤੇ ਅੱਜ ਦੇ ਵਲੌਗ ਵਿੱਚ ਸਿਰਫ ਇੰਨਾ ਹੀ ਜੀ। ਕੱਲ੍ਹ ਮਿਲਾਂਗੇ ਆਪਾਂ ਨਵੇਂ ਵਲੌਗ ਦੇ ਨਾਲ। ਸਾਰੇ ਜਣੇ ਦੱਬ ਕੇ ਲਾਈਕ ਕਮੈਂਟ ਕਰਿਆ ਕਰੋ ਜੀ। ਜੋ ਵੀਡੀਓ ਦੇਖਦੇ ਨੇ ਪੂਰੀ ਦੇਖਿਆ ਕਰੋ ਵੀਡੀਓ। ਸਾਨੂੰ ਵਲੌਗ ਕਿੱਦਾਂ ਲੱਗਾ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਤੇ ਲਾਈਕ ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਸਾਰਿਆਂ ਨੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਨੀ। ਤੇ ਫਿਰ ਹੀ ਆਪਾਂ ਵਧੀਆ ਵਧੀਆ ਵਲੌਗ ਬਣਾਵਾਂਗੇ ਜੀ। ਤੇ ਮੈਂ ਚਲੀ ਗਈ ਸੀ ਸ਼ਾਮੀਂ ਸਤਸੰਗ ਸੁਣਨ। ਤੇ ਉੱਥੋਂ ਆਈ 6:30 ਵਜੇ, ਆ ਕੇ ਰੋਟੀ ਬਣਾਈ, ਰੋਟੀ ਬਣਾ ਕੇ ਨਹਾ ਕੇ ਮੈਂ ਜੋਤ ਕੀਤੀ। ਜੋਤ ਕਰਕੇ ਹੁਣ ਮੈਂ ਲੱਗੀ ਹਾਂ ਰੋਟੀ ਖਾਣ। ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਾ ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਦੂਜੀ ਗੱਲ, ਜੋ ਲਾਈਵ ਦੇ ਵਿੱਚ ਮੈਂ ਆਉਂਦੀ ਹੁੰਦੀ ਹਾਂ ਜੀ, ਤੇ ਦੁਪਹਿਰ ਨੂੰ ਹੁੰਦੀ 12 ਵਜੇ ਲਾਈਵ ਤੇ ਰਾਤ ਨੂੰ 9 ਵਜੇ ਲਾਈਵ। ਤੇ ਸਾਰੇ ਜਣੇ ਲਾਈਵ ਦੇ ਵਿੱਚ ਆਇਆ ਕਰੋ ਜੀ, ਲਾਈਕ ਕਮੈਂਟ ਕਰਿਆ ਕਰੋ। ਸਾਡੇ ਕੁਛ ਪੁੱਛਣਾ ਚਾਹੁੰਦੇ ਪੁੱਛ ਸਕਦੇ ਹੋ, ਕੋਈ ਗਾਣਾ, ਕੋਈ ਸ਼ਬਦ ਸੁਣਨਾ ਚਾਹੁੰਦੇ ਸੁਣ ਸਕਦੇ ਹੋ ਜੀ। ਤੇ ਤੁਹਾਨੂੰ ਕਿੱਦਾਂ ਵਲੌਗ ਬਣਾਈਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਰਾਏ ਸੁਝਾਅ ਸਾਨੂੰ ਦੱਸੋ ਜ਼ਰੂਰ। ਤੇ ਆਹ ਸਾਡਾ ਆ ਗਿਆ ਹੁਣ, ਕਹਿੰਦਾ ਆਹ ਮੇਰਾ ਬਿੱਲੂ ਆ ਗਿਆ। ਹਾਂ, ਬਿੱਲੂ ਕਹਿੰਦਾ ਆ ਜਾ, ਚੁੱਕ ਲਾ ਹੁਣ ਮੈਨੂੰ, ਹਨਾ, ਵਿਹਲੀ ਹੋ ਗਈ ਹੁਣ ਮੰਮਾ, ਹਨਾ, ਹੁਣ ਟਹਿਲਤਾਂ ਕਰਨੀਆਂ, ਹਨਾ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਪੋਰਟ ਕਰਨਾ ਵੱਧ ਤੋਂ ਵੱਧ। ਧੰਨਵਾਦ ਜੀ, ਰੱਬ ਰਾਖਾ।